ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਤੇ ਸਭ ਤੋਂ ਵੱਡੀ ਗੱਲ ਵੀ ਬੱਚੇ ਚਾਰਾਂ ਮੱਝਾਂ ਦੇ ਨਾਲ ਹੈ। ਪ੍ਰੋਪਰ ਡਿਟੇਲ ਸਾਰੀ ਇਹਨਾਂ ਮੱਝਾਂ ਦੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਹਾਂਜੀ ਬਾਈ ਗੁਰਵਰਾਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ, ਚੜ੍ਹਦੀ ਵਧੀਆ ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹੋਰ Khehra dairy farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਤੇ ਬਾਕੀ ਹੱਥ ਜੋੜ ਕੇ ਇਹੋ ਬੇਨਤੀ ਜੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤਸੱਲੀ ਆਪਦੀ ਜ਼ਰੂਰ ਕਰੋ।
ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪਣੀ ਐਡਰੈਸ ਆਪਣਾ ਬੋਲ ਦਿਓ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਨਾਮ ਜੇ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਜੇ 6284441127, 6284444127।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ ਸਿੰਘ ਜੀ, ਚਾਰ ਨਗ ਆ ਮੱਝਾਂ ਦੇ ਵਿੱਚ ਹਨਾ? ਤੇ ਚਾਰੇ ਮੱਝਾਂ ਬੱਚਿਆਂ ਵਾਲੀਆਂ?
ਹਾਂਜੀ ਹਾਂਜੀ। ਬੱਚਿਆਂ ਵਾਲੀਆਂ ਜੀ।
ਠੀਕ ਹੈ ਜੀ, ਬਿਲਕੁਲ ਤਾਜ਼ੀਆਂ ਤਾਜ਼ੀਆਂ ਸੂਈਆਂ ਸਾਰੀਆਂ।
ਗੁਰੂ ਕਹਾਂ ਕਿਰਪਾ ਮਹਾਰਾਜ ਦੀ, ਮਾਲ ਬਸ ਹੁਣ ਆਪਾਂ ਲਈ ਆਉਣਾ, ਮਿਲੀ ਜਾਣਾ ਥੋੜਾ ਜਿਹਾ ਅੱਗੇ ਨਾਲੋਂ। ਭੈਣ ਭਰਾਵਾਂ ਨੂੰ ਆਪਾਂ ਡਿਟੇਲ ਦੇਈਦੇ ਜਿਹੜੇ ਆਪਣੇ ਨਾਲ ਜੁੜੇ ਆ ਤੇ ਜਿਹੜੇ ਨਵੇਂ ਵੀ ਜੁੜਨ ਦੇ ਆ ਭੈਣ ਭਰਾ, ਵੀ ਜਿਹਨੇ ਵੀ ਕੋਈ ਡੰਗਰ ਲੈਣਾ ਕੋਈ ਆਪਦਾ ਮੰਨ ਲਓ ਹੋ ਜੇ ਥੋੜਾ ਜਿਹਾ ਗਾਂਹ ਬਾਜ਼ਾਰ ਭਾਜੀ ਤੇਜ਼ ਹੀ ਹੋਣਾ, ਥੋੜਾ ਜਿਹਾ ਡੰਗਰ ਸਾਨੂੰ ਮਿਲਣੋਂ ਘਟ ਗਿਆ ਹੋਣਾ।
ਹਾਂਜੀ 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 ਹਾਂਜੀ
ਅੱਗੇ ਆਪਣੇ ਫਾਰਮ ਤੋਂ ਤੁਸੀਂ ਵੇਖਿਆ 10-10 ਡੰਗਰ ਆਪਾਂ ਲਿਆਉਂਦੇ ਤੇ ਹੁਣ ਮੰਨ ਲਓ ਨਾਲੋਂ ਨਾਲ ਆਈ ਜਾਂਦਾ ਡੰਗਰ, ਮੌਕਾ ਹੀ ਨਹੀਂ ਮਿਲਦਾ ਕਈ ਵਾਰੀ ਤੁਹਾਨੂੰ ਆਖੀਦਾ ਤੇ ਡੰਗਰ ਆਉਂਦੇ ਆ।
ਹਾਂਜੀ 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 ਹਾਂਜੀ।
ਹੁਣ ਵੀ ਅੱਜ ਵੀ ਡੰਗਰ ਹੈਗੇ ਸੀ ਜਿਹੜੇ ਪਹਿਲੇ ਵੇਖੇ ਆ, ਬਈਆਂ ਬਾਅਦ ਚ ਆਈਆਂ।
ਠੀਕ ਹੈ ਜੀ। ਇਹ ਤਕਰੀਬਨ ਸਾਰਾ ਮਾਲ ਅੱਜ ਹੀ ਆਇਆ ਜਿਹੜਾ ਮਾਰਨਿੰਗ ਟਾਈਮ ਹੈ ਨਾ?
ਬਾਅਦ ਚ ਅੱਜ ਹੀ ਆਇਆ ਜੀ, ਅੱਜ ਹੀ ਆਇਆ ਸਾਰਾ ਮਾਲ, ਅੱਜ ਆਇਆ ਸਾਰਾ ਮਾਲ ਤਾਜ਼ਾ ਸੂਇਆ।
ਠੀਕ ਹੈ ਜੀ,
ਤੇ ਇੱਕ ਮੈਂਹ ਹੈਗੀ ਵਿੱਚ ਮਹੀਨੇ ਕੁ ਦੀ ਸੂਈ।
ਠੀਕ ਹੈ ਜੀ।
ਤੇ ਬਾਕੀ ਹਾਂ ਚੰਗੀਆਂ ਚੰਗੀਆਂ ਝੋਟੀਆਂ ਸਾਰੀਆਂ ਦੁੱਧ ਵਾਲੀਆਂ।
ਚਲੋ ਬਾਕੀ ਮਹੀਨਾ ਵੀ ਕੋਈ ਜ਼ਿਆਦਾ ਨਹੀਂ ਹੁੰਦਾ, ਤਾਜ਼ਾ ਹੀ ਹੈ ਹਿਸਾਬ ਨਾਲ ਹੈ ਨਾ। ਠੀਕ ਹੈ ਜੀ।
ਤੇ ਬਾਕੀ ਬੇਨਤੀ ਇਹੋ ਹੀ ਆ ਭੈਣ ਭਰਾਵਾਂ ਅਗਾੜੀ, ਵੱਡਿਆਂ ਅਗਾੜੀ, ਛੋਟਿਆਂ ਅਗਾੜੀ ਵੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਜ਼ਰੂਰ।
ਠੀਕ ਹੈ ਜੀ, ਤਸੱਲੀ ਕਰੋ ਜਰੂਰ ਹੈ ਨਾ ਜੀ।
ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਆਪਾਂ ਇਸ ਝੋਟੀ ਤੋਂ ਪਹਿਲਾਂ ਦੱਸੀਏ ਡਿਟੇਲ।
ਇਹ ਭਾਜੀ ਝੋਟੀ ਪਹਿਲਾ ਸੂਆ ਜੇ ਤੇ ਮੂੰਹ ਜੇ ਚੌਗੀ, ਹਾਂ ਮੂੰਹ ਚੌਗੀ ਆ, ਪਹਿਲਾ ਸੂਆ ਵਾ ਤੇ ਸੂਈ ਨੂੰ ਭਾਜੀ ਇਹਨੂੰ ਹੋਏ ਜੇ ਕੋਈ 4-5 ਕੁ ਦਿਨ।
ਚਾਰ ਦੰਦ ਮੂੰਹ ਚ ਹੈ ਨਾ ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਮਗਰ ਬੱਚਾ ਕੀ ਹੈ ਵਰਿਆਮ?
ਇਹਦੇ ਮਗਰ ਭਾਜੀ ਕੱਟਾ ਵਾ।
ਇਹਦੇ ਮਗਰ ਕੱਟਾ ਹੈ ਨਾ?
ਹਾਂ, ਫੀਮੇਲ।
ਅੱਛਾ ਜੀ।
ਹਾਂ।
ਦੁੱਧ ਕਿੰਨਾ ਹੁਣ ਜਿਹੜਾ ਮੌਕੇ ਦਾ ਚੋਣ ਜੀ?
ਦੁੱਧ ਭਾਜੀ, ਦੁੱਧ ਲਾਲੇ ਕੋ ਬੌਲਾ ਲਾਲੇ 11-12 ਲੀਟਰ ਜੀ।
ਲਓ ਜੀ, ਕਰੋ ਚੈੱਕ ਜੀ।
10 ਲੀਟਰ ਦੀ ਆਪਾਂ ਗਾਰੰਟੀ ਦਵਾਂਗੇ ਪੱਕੀ।
10 ਲੀਟਰ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ।
ਸੋਹਣੀ ਸੁਨੱਖੀ ਝੋਟੀ, ਪਹਿਲਾ ਸੂਆ, ਚਾਰ ਦੰਦ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਲਓ ਜੀ, ਕਰੋ ਚੈੱਕ। ਅੱਛਾ ਗੁਰਵਰਾਮ ਜੀ, ਮੁੱਲ ਇਹਦਾ ਕਿੰਨਾ ਕਰਨਾ?
ਤੇ ਬਾਕੀ ਇੱਕ ਗੱਲ ਜੇ ਵੀ ਭਾਜੀ, ਇਹ ਨਾ ਨੀਲੀ ਚ ਆਉਂਦੀ ਆ ਮੱਝ।
ਅੱਛਾ, ਕ੍ਰੋਸ ਨੀਲਾ ਹੈ ਨਾ, ਨੀਲੀ ਨਾਲ ਕ੍ਰੋਸ ਅੰਗ ਰੱਖਦੀ ਥੋੜਾ ਜਿਹਾ।
ਹਾਂ, ਕ੍ਰੋਸ ਆ। ਹਾਂ, ਕ੍ਰੋਸ ਆ, ਹਾਂ।
ਉਹ ਜੇ ਦੋਸਤੋ ਨਿਸ਼ਾਨੀਆਂ ਜਿਹੜੀਆਂ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਹੈ, ਮੈਂ ਤੁਹਾਨੂੰ ਵਿਖਾਤੀਆਂ ਸਾਰੀਆਂ, ਚੈੱਕ ਕਰ ਲਿਓ
ਹਾਂਜੀ ਹਾਂਜੀ। ਮੰਨ ਲਓ ਉਹਨਾਂ ਦੇ ਕੋਲ ਹੈਗੀ ਆ, ਮਤਲਬ ਵੀ ਜਿਹਦੀ ਧੀ ਆ ਇਹ ਨਾ ਇਹ, ਉਹਨਾਂ ਦੇ ਕੋਲ ਮੱਝ ਵੀ ਹੈਗੀ, ਉਹ ਨੀਲੀ ਰਾਵੀ ਚ ਆ ਪ੍ਰੋਪਰ ਸਾਰੀ, ਤੇ ਕੇਵਲ ਟੀਕਾ ਉਹਨਾਂ ਭਰਾਇਆ ਹੋਊਗਾ ਤੇ ਉਹ ਅੱਧਾ ਕੁ ਬੱਚਾ ਤੁਹਾਨੂੰ ਪਤਾ ਵੀ ਮਾਂ ਦੇ ਚਲ ਜਾਂਦਾ, ਅੱਧਾ ਕੁ ਮੱਝ ਦੇ ਚਲ ਜਾਂਦਾ।
ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ, ਉਹ ਕ੍ਰੋਸ ਅੰਗ ਚ ਕਈ ਨਾ ਬੱਚਾ ਜਿਹੜਾ। ਹਾਂਜੀ, ਕਿੰਨਾ ਮੁੱਲ ਕਰਨਾ ਇਹਦਾ?
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਜਿੱਦਾਂ ਸਟਾਰਟਿੰਗ ਆਪਾਂ ਚਲੋ ਜ਼ਿਆਦਾ ਨਹੀਂ ਆਂਦੇ, ਸੂਆ ਪਹਿਲਾ ਹੀ ਆ, 14-15 ਲੀਟਰ ਜਿਹੜਾ ਉਹ ਦੁੱਧ ਦੇਈ ਜਾਊਗੀ।
ਹਾਂਜੀ, ਉਹ ਤੇ ਵੇਖੋ ਜੀ, ਜਿਹੜਾ ਵੀ ਵੀਰ ਖੜੂਗਾ ਖਰੀਦ ਕੇ, ਜਿੰਨੇ ਪੈਸੇ ਲੈਣੇ ਸੇਵਾ ਕਰੂਗਾ ਤਾਂ ਦੁੱਧ ਚੰਗਾ ਚੱਲੂ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਹੁਣ ਆਪਣੇ ਫਾਰਮ ਦਾ ਜਿਹੜਾ ਵਾ 11-12 ਲੀਟਰ ਬੌਲਾ ਲਾਲੇ ਕੋ ਦੁੱਧ ਲਾਲੇ, 10 ਆਪਾਂ ਆਖਾਂਗੇ ਪੱਕਾ।
ਹਾਂ, 10 ਆਖ ਕੇ ਦੇਵਾਂਗੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ।
ਦੱਸੋ ਜੀ ਮੁੱਲ ਦਾ,
ਮੁੱਲ ਭਾਜੀ ਕਰ ਦਈਏ 1.5।
ਨਾਰਮਲ ਜਿਹਾ ਮੁੱਲ।
ਨਹੀਂ, ਜਿਹੜੀ ਚੰਗੀ ਉਹਨਾਂ ਦੇ ਵੱਧ ਮੰਗ ਲੈਂਦੇ।
ਨਹੀਂ
ਅੱਗੇ ਭੈਣ ਭਰਾ ਕਈ ਆਖ ਦਿੰਦੇ ਹੋਰ ਘਟਾਓ, ਤੇ ਮੈਂ ਅੱਗੇ ਸਾਡਾ ਭੈਣ ਭਰਾ ਜਿਹੜੇ ਮੈਂ ਵੀਡੀਓ ਬਣਾਉਣ ਵਾਲੇ ਭਾਜੀ ਆਉਂਦੇ, ਅੱਗੇ ਖਿੱਚ ਕੇ ਕਰਾ ਦਿੰਦੇ ਕੰਮ ਸਾਰੇ।
ਨਹੀਂ, ਚਲੋ ਆਪਾਂ ਤੇ ਇਹ ਗੱਲ ਹੈ ਵੀ ਚਲੋ ਤੁਹਾਡਾ ਵੀ ਨੁਕਸਾਨ ਨਾ ਹੋਵੇ ਕੋਈ, ਜਿਹੜੇ ਵੀਰ ਨੇ ਖੜਨੀ ਹੈ ਉਹਦਾ ਵੀ ਨੁਕਸਾਨ ਨਾ ਹੋਵੇ ਨਾ।
ਨਹੀਂ ਨਹੀਂ, ਆਪਾਂ ਭਾਜੀ ਮੇਰੀ ਗੱਲ ਸੁਣੋ ਜੀ, ਆਪਣੇ ਤੋਂ ਗਾਹਕ ਨੇ ਆਉਣਾ ਵਾ ਜਿਹੜਾ ਨਾਰਮਲ ਵੀ, ਆਪਾਂ ਨਾਰਮਲ ਗਾਹਕ ਦਾ ਧਿਆਨ ਰੱਖਦੇ, ਉਹਦੇ ਲਈ ਮੈਂ ਹੁੰਦੀ ਆ ਤੇ ਵੱਡੀ ਮੈਂ ਵੀ ਹੁੰਦੀ ਆ, ਕਿਉਂਕਿ ਜਿਹੜਾ ਭਾਜੀ ਨਾਰਮਲ ਕੋਈ ਭੈਣ ਭਰਾ ਦਾ ਘਰ ਵੇਖਣਾ, ਉਹਦੇ ਲਈ 50,000 ਲਾਉਣਾ ਬੜਾ ਔਖਾ।
ਹਾਂ, ਹਾਂਜੀ ਹਾਂਜੀ, ਠੀਕ ਹੈ ਜੀ। ਬਾਈਟ ਤੇ ਵਰਿਆਮ ਸਾਰੇ ਰੱਖਣੇ ਪੈਂਦੇ ਨੇ ਨਾ, ਛੋਟੇ ਤੋਂ ਛੋਟਾ ਬਾਈਟ, ਵੱਡੇ ਤੋਂ ਵੱਡਾ ਬਾਈਟ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇਹਦੀ ਕਰ ਦਈਏ ਪੂਰੇ ਲੱਖ ਚ।
ਲੱਖ ਰੁਪਈਆ। ਹਾਂਜੀ, ਦੱਸੋ ਜੀ ਮਾਨ ਤਾਨ ਕਿੰਨਾ ਕਰਦੇ?
ਹਾਂਜੀ, ਇੱਕ ਹੀ ਨਹੀਂ,
ਇੱਕ ਹੀ ਦਿਲੋਂ ਮਾਨ ਤਾਨ ਜਿਹੜਾ ਕਰਨਾ ਜੇ ਕਰਦਾ। ਦੋ ਦੋ ਸਟੈਪ ਆਪਣੇ ਵੱਡੇ ਹੋ ਗਏ ਹੁਣ।
95 ਚ ਕਰ ਦਈਏ, 93 ਚ ਕਰ ਦਈਏ।
ਜੈ ਜੈ ਕਰੋ ਮੁੱਲ ਇੱਕ ਜਿਹੜਾ ਕਰਨਾ।
ਭਾਜੀ ਕੋਈ ਕਸਾਈ ਨਹੀਂ ਜੇ, 100 ਰੁਪਈਆ ਛੋੜ ਕਰਾਂਗੇ, ਗੁੱਸਾ ਕੋਈ ਨਹੀਂ ਆਪਾਂ ਨੂੰ, ਭੈਣ ਭਰਾ ਆਪਦੀ ਸਮਝ ਵੇਖ ਕੇ ਲਾਵੇ।
ਹਾਂ ਜੀ ਜੀ,
ਪੂਰੇ 90,000 ਦੇ ਵਿੱਚ ਪਹੁੰਚ ਕਰਨੀ ਜੀ ਆਪਾਂ ਇਹਨੇ।
90,000 ਦੇ ਵਿੱਚ ਹੈ ਨਾ ਜੀ।
ਤੇ ਗੱਡੀ ਕੋ ਆਪਦੀ ਲਿਆਉਂਦਾ ਤੇ ਪੂਰੇ 87,000 ਦੀ ਮਹੀਂ ਦੇਣੀ ਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਠੀਕ ਹੈ ਦੋਸਤੋ, ਕਰ ਲਓ ਚੈੱਕ, 90,000 ਰੁਪਈਆ ਰੇਟ।
ਹਾਂ, ਸਿਰਫ ਮਿਲਣੀ ਆਪਣੇ ਤੋਂ, ਹੋਰ ਨਹੀਂ ਕਿਸੇ ਦੇਣੀ। ਤਾਜੀ ਸੂਈ ਜੇ, ਗਿੱਲਾ ਨਾੜੂ।
ਠੀਕ ਹੈ ਜੀ।
ਹਾਂਜੀ ਹਾਂਜੀ।
ਝੋਟੀ ਪਹਿਲਾਂ ਨਾ ਤੇ ਥਣ ਬੱਦਣ ਵਾਲੇ।
ਲਓ ਜੀ, ਕਰੋ ਚੈੱਕ ਜੀ।
ਥਣ ਦੂਜੇ ਨਾਲ।
ਪਹਿਲਾ ਸੂਆ ਝੋਟੀ, ਚਾਰ ਦੰਦ ਮੂੰਹ ਚੋਂ।
ਫਿਰ ਕਈ ਭੈਣ ਭਰਾ ਕੀ ਜਾਂਦੇ, ਸਿਫਤਾਂ ਕਰੀ ਜਾਂਦਾ ਵਾ, ਚੀਜ਼ ਜਿਹੜੀ ਚੰਗੀ ਭਾਜੀ ਉਹਦੀ ਸਿਫਤ ਕਰਨੀ ਪੈਂਦੀ ਆ, ਹੈ ਕਿ ਨਹੀਂ ਗੱਲ?
ਸਿਫਤ ਤੇ ਭਾਜੀ ਚੰਗੀ ਚੀਜ਼ ਦੀ ਚੰਗੀ ਸਿਫਤ ਹੁੰਦੀ ਹੈ। ਲਓ ਜੀ, ਆ ਲਓ ਜੀ, ਕਰੋ ਚੈੱਕ ਜੀ।
ਹਾਂਜੀ ਹਾਂਜੀ ਹਾਂਜੀ।
ਦੋਸਤੋ ਦੁੱਧ ਵੀ ਗਿਣ ਲਓ ਜਾਂ ਬੋਲਾ ਗਿਣ ਲਓ, 10 ਕਿਲੋ ਤੋਂ ਸਟਾਰਟਿੰਗ ਹੋਈ ਆ, ਸੋਹਣੀ ਸਟਾਰਟਿੰਗ ਹੈ।
ਤੁਹਾਨੂੰ ਦੱਸਿਆ ਵੀ ਤੁਰਦੀ ਐ ਆ ਜਿਵੇਂ ਅਫਸਰ ਤੁਰਦਾ ਨਾ ਬਗੀਚੀ 'ਚ, ਤੇ ਹਜੇ ਚੋਕੇ ਵੀ ਆਪਾਂ 10 ਕੁ ਵਜੇ ਲਿਆਂਦੀ ਆ।
ਲਓ ਜੀ, ਵੇਖੋ ਜੀ, ਡੱਕੋ ਜੀ ਮੜੀ।
ਚਲੋ ਕੁੰਡੇ ਲੈ ਲਓ ਜੀ ਦੋਸਤੋ, ਕਰ ਲਓ ਜੀ।
ਆ ਜਾ। ਉਹ ਥੋੜਾ ਜਿਹਾ ਨਾ ਸੰਗਲ ਪਿਆ ਸੀ ਨਾ, ਧਲਿਆਰੀ ਦੀ ਕਰਦੀ ਔਲ।
ਹਾਂਜੀ ਹਾਂਜੀ, ਹਾਂ, ਘਲਿਆਰੀ ਤੋਂ ਥੋੜਾ ਜਿਹਾ ਪਸ਼ੂ ਔਲ ਕਰ ਜਾਂਦਾ ਵਾ, ਘਰਾਂ ਦੇ ਵਿੱਚ ਆਮ ਸੰਗਲ ਪਾ ਕੇ ਬੱਧੇ ਹੁੰਦੇ।
ਹਾਂਜੀ ਹਾਂਜੀ, ਬਿਲਕੁਲ, ਆਪਾਂ ਘਰ ਚੋਂ ਮੱਝ ਲਿਆਂਦੀ ਆ, ਫਸਟ ਓਨਰ, ਇਹ ਨਹੀਂ ਵੀ ਘਰ ਚੋਂ ਆਈ ਆਪਣੇ ਤੋਂ।
ਲਓ ਜੀ, ਕਰ ਲਓ ਚੈੱਕ। ਝੋਟੀ ਦੋਸਤੋ ਬਹੁਤ ਸੋਹਣੀ ਸੁਨੱਖੀ ਜੇ, 90,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ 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 ਹਾਂਜੀ,
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਏਗਾ ਫਿਰ ਦੋਸਤੋ 87,000 ਰੁਪਇਆ ਰੇਟ ਦਾ ਹੋਊਗਾ ਜੀ ਮੌਕੇ ਦਾ।
87,000 ਜੀ। ਹਾਂਜੀ ਹਾਂਜੀ
ਕਰ ਲਓ ਚੈੱਕ ਦੋਸਤੋ, ਚਾਰ ਦੰਦ ਝੋਟੀ, ਪਹਿਲਾ ਸੂਆ, ਬੱਚਾ ਮਗਰ ਦੇ ਕੱਟਾ ਜੀ।
ਹਾਂਜੀ, ਘੱਟ
ਲਓ ਜੀ, ਆਹ ਕਰੋ ਚੈੱਕ ਜੀ, ਬੱਚਾ ਦਾ ਮਗਰ ਆਹ ਕੱਟਾ ਜੀ।
ਆ ਘੱਟ।
ਕੱਟਾ ਵੀ ਦੋਸਤੋ ਜੈਡ ਬਲੈਕ ਜੇ ਪੂਰਾ ਹੀ।
ਹਾਂਜੀ, ਕੋਈ ਪੰਜਾਂ ਚੌਂਕ ਦਿਨਾਂ ਦੀ ਸੂਈ ਆ, ਉਹ ਹਫ਼ਤੇ ਦੇ ਅੰਦਰ
ਠੀਕ ਹੈ, ਚਾਰ ਮੱਝਾਂ ਦੋਸਤੋ ਦਿਖਾਊਂਗਾ, ਕਈ ਵਾਰੀ ਨਹੀਂ ਚੈੱਕ ਹੁੰਦਾ। ਚਾਰ ਮੱਝਾਂ ਦੇ ਚਾਰੇ ਬੱਚੇ ਆ ਸਾਹਮਣੇ ਵਧੇ ਜੇ, ਚੈੱਕ ਕਰ ਲਿਓ।
ਚੌਵੇਂ ਬੱਚੇ ਆ ਜੀ।
ਵੈਸੇ ਮੈਂ ਕੈਮਰਾ ਮਾਰ ਦੂੰਗਾ ਕੱਲੇ ਕੱਲੇ ਬੱਚੇ ਤੇ ਮੱਝ ਦਾ, ਜਿਹੜੇ ਜਿਹੜੀ ਮੱਝ ਬੱਚਾ ਹੋਊਗਾ ਜੀ। ਆਓ ਜੀ। ਹਾਂਜੀ
ਇਹ ਭਾਜੀ ਸੂਆ ਦੂਜਾ ਜੀ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਜੀ, ਹਾਂਜੀ,
ਸੂਈ ਨੂੰ ਇਹਨੂੰ ਵੀ ਕੋਈ 5-4 ਦਿਨ ਹੋਏ ਆ, ਹਫ਼ਤੇ ਤੋਂ ਅੰਦਰ ਹੀ, ਬਿਲਕੁਲ ਤਾਜ਼ੀ ਹੈ ਜੀ ਇਹ।
ਬਿਲਕੁਲ ਤਾਜ਼ੀ ਹੈ ਨਾ ਜੀ। ਠੀਕ ਹੈ ਜੀ,
ਇਹਦੇ ਥੱਲੇ ਵੀ ਬੌਲਾ ਵਾਲੇ ਕੋ ਦੁੱਧ ਵਾਲੇ 10 ਆ, ਕੋ 8 ਲਾਵੇ ਪੱਕਾ।
8 ਲਾ ਕੇ ਸੌਦਾ ਕਰ ਲਿਆ ਹੈ ਨਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹਾਂ, ਸੂਆ ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਤੇ ਸੂਆ ਦੂਜਾ, ਇਹਦੇ ਮਗਰ ਬੱਚਾ ਕੱਟਾ ਹੀ ਹੈ ਜੀ। ਠੀਕ ਹੈ ਜੀ, ਇਹਦੇ ਮਗਰ ਬੱਚਾ ਦੋਸਤੋ ਕੱਟਾ ਤੇ ਸੂਆ ਦੂਜਾ ਸੂਈ ਜੇ, ਦੁੱਧ ਗਿਣ ਲੈ ਕੋਈ ਬੌਲਾ ਗਿਣ ਲੈ, 8 ਕਿਲੋ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ।
ਹਾਂ, ਹਾਂਜੀ ਹਾਂਜੀ ਹਾਂਜੀ,
ਇਹਦੀ ਬੈਕ ਸਾਈਡ ਤੋਂ ਬੈਕ ਤੁਹਾਨੂੰ ਚੈੱਕ ਕਰਵਾ ਦੇਣਾ। ਲਓ ਜੀ, ਕਰੋ ਜੀ ਚੈੱਕ ਦੋਸਤੋ, ਥਣ ਬਹੁਤ ਸੋਹਣੇ ਲੱਗੇ।
ਸਾਰਾ ਮਾਲ ਭਾਜੀ ਦੂਰੋਂ ਲਿਆ ਆਪਾਂ, ਸਾਰਾ 10 ਵਜੇ ਡੰਗਰ ਨਾ 9-10 ਵਜੇ ਜਾ ਕੇ ਚੋਏ ਆ।
ਠੀਕ ਹੈ ਜੀ। ਲਓ ਜੀ, ਬੱਚਾ ਤੋਂ ਦਿਖਾ ਦਿੰਦੇ ਕਰੀ। ਆ ਲਓ ਜੀ, ਆ ਜੀ ਇਹਦੇ ਮਗਰ ਕੱਟਾ ਜੇ, ਕਰ ਲਓ ਚੈੱਕ। ਠੀਕ ਹੈ ਜੀ। ਅੱਛਾ ਵਰਿਆਮ ਸਿੰਘ ਜੀ, ਇਹਦੀ ਪਹੁੰਚ ਕਿੰਨੇ ਚ ਕਰਨੀ?
ਭਾਜੀ ਜਾਇਜ਼ ਹੀ ਆ, ਤੁਹਾਨੂੰ ਪਤਾ ਲੱਖ ਰੁਪਈਆ ਤੇ ਹੁਣ ਗੱਲਬਾਤ ਬਣੀ ਆ, ਪਰ ਆਪਾਂ ਇਹ ਆ ਵੀ ਆਪਾਂ ਲੱਖ ਮੰਗਾਂਗੇ ਚੀਜ਼ ਦਾ, ਨਾਲੇ ਆਪਾਂ ਜਾਇਜ਼ ਆਈਆਂ ਜਾਇਜ਼ ਹੀ ਦੇਣੀਆਂ।
ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਕਰੋ ਜੀ ਫਿਰ ਜਾਇਜ਼ ਜਿਹਾ ਮੁੱਲ।
ਬਿਲਕੁਲ ਜਾਇਜ਼, 100 ਰੁਪਈਏ ਛੋੜ ਵਾਲਾ,
ਬਿਲਕੁਲ ਜਾਇਜ਼। ਹਾਂ,
75 ਤੇ ਕਰੀਏ ਪਹੁੰਚ।
75 ਚ 100 ਰੁਪਈਆ ਛੋੜ ਵਾਲਾ ਨਾਲ ਹੋਇਆ ਜੀ।
ਹਾਂਜੀ, ਇੱਕ ਹੀ
ਇੱਕ ਹੀ ਵਾਰੀ ਕਰਦੇ, ਦਿਲੋਂ ਹੀ ਕਰਦੇ, ਇੱਕ ਹੀ ਵਾਰੀ।
ਪੂਰੇ 68,000 ਦੀ ਮਹੀਂ ਦੇਣੀ ਜੀ ਆਪਾਂ ਪਹੁੰਚ ਪਾ ਦੇ, ਤੇ ਗੱਡੀ ਆਪਦੀ ਲਿਆਊਗਾ ਤੇ 65,000 ਦੀ ਦੇਣੀ ਜੀ ਮੈਂ।
ਹਾਂਜੀ, ਹੁਣ ਸਵਾਦ ਜਿਹਾ ਆਇਆ ਨਾ। ਹਾਂ, ਲਓ ਜੀ, ਲਓ ਜੀ ਦੋਸਤੋ, 68,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਫਿਰ 65,000 ਰੁਪਏ।
ਹਾਂਜੀ ਹਾਂਜੀ,
ਲਓ ਜੀ, ਦੁੱਧ 8-9 ਕਿਲੋ ਬੋਲਾ ਤਿਆਰ, ਸੂਆ ਦੂਜਾ ਸੂਈ, ਬੱਚਾ ਕਟਾ, ਮੱਝ ਚੰਗੀ ਰਾਜੀ ਆ, ਸਰੀਰ ਪੱਖੋਂ ਵੇਖੋ, ਕਰੋ ਚੈੱਕ, ਵਜਨ ਵਜੂਦ ਪੂਰਾ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਕਰੀ। ਥੋੜਾ ਜਿਹਾ ਸਿੰਗ ਖੁੱਲਾ ਰੱਖਦੀ, ਬਾਕੀ ਦੋਸਤੋ ਕਿਸੇ ਪਾਸੇ ਕਮੀ ਨਹੀਂ ਜੀ।
ਆਪਾਂ ਨਾ ਹਰ ਵੀਡੀਓ ਜ਼ਿਕਰ ਕਰਦੇ ਆ ਵੀ ਆਪਣਾ ਸੈਲਜ ਆ, ਜਿਹੜਾ ਡੰਗਰ ਨਵਾਂ ਆਉਂਦਾ ਨਾ ਉਹ ਖਾਂਦਾ ਨਹੀਂ ਚਾਰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਤਾਂ ਕਰਕੇ ਥੋੜਾ ਡੰਗਰ ਆ ਕੇ ਕਈ ਵਾਰੀ ਤਹਿ ਜੀ ਮਾਰਦਾ।
ਹਾਂ, ਸਾਈਲੇਜ ਤੇ ਨਾ ਪਸ਼ੂ ਸਾਰੇ ਲੱਗੇ ਨਹੀਂ ਨਾ ਹੁੰਦੇ, ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ, ਤਾਂ ਕਰਕੇ ਥੋੜਾ ਡੰਗਰ ਆ ਕੇ ਨਾ ਨਵਾਂ ਤਹਿ ਜੀ ਮਾਰ ਜਾਂਦਾ, ਹੋਰ ਨਹੀਂ ਗੱਲ।
ਜੀ ਜੀ, ਹਾਂ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਥੋੜਾ ਠੰਡ ਕਰਕੇ ਡੰਗਰ ਨਵਾਤੇ ਨੂਤੇ ਵੀ ਨਹੀਂ, ਹੁਣ ਛੁੱਟੀ ਕੀਤੀ ਆ, ਦੋ ਵੀਡੀਓ ਹੋ ਗਈਆਂ।
ਹਾਂਜੀ ਹਾਂਜੀ, ਲਓ ਜੀ, ਇਹਦੀ ਪਿੱਠ ਪੁੜੇ ਦੀ ਕਰੋ ਚੜਾਈ ਚੈੱਕ। ਬੱਚੇ ਦਾ ਜ਼ਿਆਦਾ ਕਰੂਗਾ ਜਿਹੜਾ ਪਸ਼ੂ ਤਾਜ਼ਾ ਸੂਇਆ ਹੋਊਗਾ।
ਆਇਆ ਪੁੱਤ, ਆ ਜਾ ਆ ਜਾ।
ਲਓ ਜੀ।
ਬੱਚੇ ਦਾ ਕੁੜੀ ਇੱਕ ਬੱਚੇ ਦਾ ਕਰਕੇ ਬੱਚੇ ਦਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਲਓ ਜੀ, ਦੋ ਨਗ ਤੁਹਾਨੂੰ ਦਿਖਾਤੇ ਆ, ਦੋਵੇਂ ਮੱਝਾਂ ਚੋਟੀ ਤੇ ਦਿਖਾਤੀਆਂ ਤੁਹਾਨੂੰ। ਦੁੱਧ ਵੀ ਸੋਹਣਾ ਤੇ ਸੂਆ ਬਿਲਕੁਲ ਤਾਜ਼ਾ, ਪਹਿਲਾ ਦੂਜਾ।
ਇਹ ਤੇ ਭਾਜੀ ਸਾਰਾ ਸਾਲ ਪੀਣ ਵਾਲੀਆਂ ਮੱਝਾਂ।
ਹਾਂਜੀ ਹਾਂਜੀ। ਇਹ ਤੋਂ ਅੱਗੇ ਆ ਜਾਓ ਜੀ 3 ਨੰਬਰ ਤੇ ਵਰਿਆਮ ਸਿੰਘ ਜੀ।
ਗਾੜੀ ਭਾਜੀ ਇਹ ਵੀ ਤਾਜੀ ਸੂਈ ਆ, ਇਹਦੇ ਮਗਰ ਵੀ ਕੱਟਾ।
ਜੀ। ਇਹਦੇ ਮਗਰ ਵੀ ਕੱਟਾ ਹੈ ਨਾ ਜੀ।
ਹਾਂਜੀ, ਵੱਡੀ ਮਹੀਂ ਜੇ ਪੂਰੀ ਕੱਦ ਵਾਲੀ।
ਠੀਕ ਹੈ ਜੀ। ਇਹਨੂੰ ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
ਤੇ ਇਹਨੂੰ ਵੀ ਭਾਜੀ ਇੰਨਾ ਕੀ ਆ।
4-5 ਦਿਨ।
ਹਾਂ, ਇਹਨੂੰ ਵੀ 4-5 ਦਿਨ ਹਫ਼ਤੇ ਤੀਕਰ ਹੀ ਆ, ਹਫ਼ਤੇ ਤੋਂ ਅੰਦਰ ਅੰਦਰ ਹੀ ਆ ਮਾਲ ਇਹ ਤਿੰਨੇ ਮਹੀਆਂ ਨਾ।
ਅੱਛਾ ਜੀ, ਹਫ਼ਤੇ ਦੇ ਅੰਦਰ ਅੰਦਰ ਹੀ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਵੀ ਮੰਨ ਲਓ ਵੱਡੀ ਮਹੀਂ ਜੇ ਤੇ ਸੂਆ ਦੂਜਾ, ਇਹਦੇ ਥੱਲੇ ਵੀ 8 ਲੀਟਰ ਹੈਗਾ ਜੀ।
ਇਹਦੇ ਥੱਲੇ ਹੁਣ ਕਿੰਨਾ ਦੁੱਧ ਤਿਆਰ ਹੈ ਜੀ? ਹਾਂਜੀ, 8 ਲੀਟਰ। ਕੋਈ ਦੁੱਧ ਗਿਣ ਲਏ, ਕੋਈ ਬੋਲਾ ਗਿਣ ਲਏ, ਹੈ ਨਾ ਜੀ।
ਹਾਂਜੀ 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 ਹਾਂ ਹਾਂ, ਇਹਦੇ ਮਗਰ ਵੀ ਕੱਟਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਮਗਰ ਵੀ ਕੱਟਾ ਹੀ ਹੈ ਬੱਚਾ ਜੀ? ਠੀਕ ਹੈ ਜੀ। ਇਹਦੀ ਕਿੰਨੇ ਚ ਪਹੁੰਚ ਕਰਨੀ ਜੀ?
ਹਾਂਜੀ ਹਾਂਜੀ, ਇਹਦੀ ਭਾਜੀ ਜਾਇਜ਼ ਹੀ ਕਰੀਏ, ਕਰ ਦਈਏ 75 ਤੇ ਦੀ।
75 ਫਿਰ ਜਾਇਜ਼ ਨਾ, 75 ਤਾਂ ਨਜਾਇਜ਼ ਹੋ ਗਿਆ।
ਹਾਂਜੀ
75 ਨਜਾਇਜ਼ ਹੋ ਜਾਂਦਾ, ਥੋੜਾ ਜਿਹਾ ਖਿੱਚ ਕੇ ਜੇ ਮੁੱਲ ਰੱਖੀਏ, ਬਿਲਕੁਲ ਨਾਰਮਲ ਜੇ।
ਭਾਜੀ 50,000 ਦੀ ਅੰਸਰ ਕੱਟੀ ਦਿੰਦੇ ਮਾਲਵੇ ਦੀ।
ਨਹੀਂ, ਉਹ ਤੇ ਗੱਲ ਹੈਗੀ, ਪਰ ਹੁਣ ਆਪਣੇ ਫਾਰਮ ਦਾ ਇਹ ਰਿਕਾਰਡ ਹੈ ਵੀ ਪਸ਼ੂ ਨਾਰਮਲ ਰੇਟਾਂ ਦੇ ਮਿਲਦੇ ਹੈ।
ਹੈਂ ਨਹੀਂ ਨਹੀਂ, ਆਪਾਂ ਤੇ ਚਲੋ ਜਾਇਜ਼ ਹੀ ਦੇਣਾ ਜੀ।
ਹਾਂ,
ਨਹੀਂ ਆਪਾਂ ਤੇ ਕਿਰਪਾ ਮਹਾਰਾਜ ਦੀ ਹੁਣ ਬਸ ਆਵੇ ਮਾਲ ਲੱਭਣ ਘੱਟ ਆ, ਆਪਾਂ ਛੋਟੇ ਤੋਂ ਛੋਟਾ ਆਪਾਂ ਉਦਾਂ ਵੀ ਦੱਸ ਦਈਏ ਭੈਣ ਭਰਾਵਾਂ ਨੂੰ 50,000 ਤੋਂ ਲੈ ਕੇ 45 ਤੋਂ ਲੱਖ ਤੀਕਰ ਮੈਂ ਮਿਲਿਆ ਕਰੂਗੀ।
ਠੀਕ ਹੈ ਜੀ। ਹਰ ਇੱਕ ਰੇਟ ਮਿਲੂਗਾ, ਹੈ ਨਾ ਜੀ।
ਮੰਨ ਲਓ 6-7 ਲੀਟਰ ਤੋਂ ਲੈ ਕੇ 12-15 ਲੀਟਰ ਤੱਕ ਮਹੀਂ ਹੋਇਆ ਕਰੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਜਿੱਦਾਂ ਦੀ ਬਾਕੀ ਆਪਦੇ ਅਗਲੇ ਘਰ ਵੇਖਣਾ ਜੀ।
ਹਾਂਜੀ ਹਾਂਜੀ, ਦੱਸੋ ਜੀ ਫਿਰ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਨਹੀਂ, ਜਾਇਜ਼ ਹੀ ਆ 75 ਵਜੇ।
ਬਿਲਕੁਲ ਜਾਇਜ਼।
ਮੈਂ ਵੇਖੋ ਕੋਠੇ ਜਿਹੀ ਏ।
ਨਹੀਂ, ਮੈਂ ਵੇਖ ਲਈ ਆ ਕੋਠੇ ਜਿਹੀ, ਮੈਂ ਤੇ ਕੋਈ ਕਮੀ ਨਹੀਂ ਕਿਸੇ ਪਾਸਿਓਂ ਵੀ, ਪਰ ਹਾਂਜੀ ਹਾਂਜੀ, ਕਰੋ ਫਿਰ ਜਾਇਜ਼ ਛੱਡੋ ਇੱਕ ਵਾਰੀ।
ਹਾਂਜੀ ਹਾਂਜੀ, ਇੱਕ ਹੈਗੀ ਤਾਜੀ ਆ, ਇੱਕ ਹੀ ਨਹੀਂ।
ਹਾਂ,
ਇਹਦੀ ਵੀ ਆਪਾਂ ਜਿਹੜਾ ਨਾ ਜੈਸਨੋ ਵਾਲਾ ਭਾਅ ਹੀ ਕਰਨਾ, ਚਲੋ ਅਗਲਾ ਗਾੜੀ ਆਪਦੀ ਮਰਜ਼ੀ ਵੇਖ ਕੇ ਲੈਣ ਵਾਲਾ।
ਹਾਂਜੀ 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 ਹਾਂਜੀ,
ਤੇ ਆਪਾਂ ਇਹਦੀ ਵੀ ਭਾਜੀ ਪੂਰੇ 68,000 ਦੇ ਵਿੱਚ ਪਹੁੰਚ ਕਰਨੀ ਜੀ।
ਠੀਕ ਹੈ ਜੀ।
ਹਾਂ
ਇਹਦਾ ਤੇ ਉਹ ਦੂਜੇ ਨੰਬਰ ਵਾਲੀ ਮੱਝ ਦਾ ਰੇਟ ਬਰਾਬਰ ਜਾਊ।
ਹਾਂਜੀ, 68,000 ਦੇ ਵਿੱਚ ਪਹੁੰਚ ਜੇ, ਗੱਡੀ ਕੋਈ ਆਪਦੀ ਲਊ 65,000 ਦੀ ਦੇਣੀ, 100 ਰੁਪਇਆ ਛੋੜ ਹੋਣੀ ਜਿਹਦੇ।
ਠੀਕ ਹੈ ਜੀ, 65,000 ਜੀ। ਠੀਕ ਹੈ ਜੀ, ਤੋਰੋ ਜੀ।
ਹਾਂਜੀ ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ ਕੋਈ 70 75 ਜੋ ਮਰਜ਼ੀ ਕਰਾਈ ਜਾਏ।
ਠੀਕ ਹੈ ਜੀ, ਤੋਰੋ ਨੂੰ।
ਹਾਂਜੀ ਹਾਂਜੀ, ਲਓ ਜੀ।
ਦੋਸਤੋ, ਸੂਆ ਦੂਜਾ, ਦੁੱਧ ਗਿਣ ਲਿਆ ਕੋਈ ਬੋਲਾ ਗਿਣ ਲਿਆ, 8 ਕਿਲੋ ਤਿਆਰ ਹੈ। 8 ਕਿਲੋ ਜੀ, 8 ਕਿਲੋ ਤਿਆਰ, ਤੇ ਇਹਦੀ ਪਹੁੰਚ ਹੋਊਗੀ ਜੀ 68,000 ਰੁਪਏ ਦੇ ਵਿੱਚ।
ਹਾਂਜੀ, 8 ਲੀਟਰ ਜੀ
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ ਫਿਰ 65,000 ਰੁਪਏ। ਇਹਦੇ ਮਗਰ ਬੱਚਾ ਕੱਟਾ ਜੀ, ਬਿਲਕੁਲ ਤਾਜ਼ੀ ਸੂਈ ਹੈ। ਦੋਸਤੋ, ਇੱਕ ਚੀਜ਼ ਦੀ ਨੋਟ ਕਰਿਓ, ਇਹਦੀ ਮਿਲਕ ਵੈਨ ਬਹੁਤ ਮੋਟੀ ਜਿਆ ਕਰੋ ਚੈੱਕ।
ਮਿਲਕ ਵੈਨ ਜੀ, ਤੇ ਕੱਦ ਬੜਾ ਜੀ ਮੱਝ ਦਾ,
ਲਓ ਜੀ, ਪੂਰਾ ਕੱਦ ਕਾਠ, ਪੂਰੇ ਵਜਨ ਵਜੂਦ ਵਾਲੀ ਮੱਝ ਚੈੱਕ ਕਰ ਲਿਓ।
ਕੱਦ ਬੜਾ ਵੱਡਾ ਭਾਜੀ ਵੇਖੋ।
ਲਓ ਜੀ, ਕਰੋ ਚੈੱਕ, ਬਾਈ ਦੇ ਮੋਢਿਆਂ ਦੇ ਬਰਾਬਰ ਆਉਂਦੀ ਜੇ, ਚੈੱਕ ਕਰ ਲਓ।
ਆ ਜਾ ਮੱਤਾ ਜਾ,
ਆ ਲਓ ਜੀ, ਆ ਲਓ ਜੀ, ਇਹਦੀ ਬੈਕ ਸਾਈਡ ਤੋਂ ਕਰ ਲਓ ਚੈੱਕ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ ਦੋਸਤੋ, ਥਣਾਂ ਥਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਚੈੱਕ ਕਰ ਲਿਓ। ਲਓ ਜੀ ਦੋਸਤੋ, ਕਰੋ ਚੈੱਕ ਜੀ। ਇਹਦਾ ਬੱਚਾ ਵੀ ਤੁਹਾਨੂੰ, ਲਓ ਜੀ ਕਰੋ ਚੈੱਕ।
ਪੂਰੀ ਵੱਡੀ ਮੱਝ ਭਾਜੀ। ਹਾਂਜੀ,
ਇਹਦਾ ਬੱਚਾ ਵੀ ਮਾੜਾ ਜਿਹਾ ਭਾਈ ਦਿਖਾ ਦਈਏ, ਕਿਹੜਾ ਬੱਚਾ ਇਹਦਾ?
ਦਿਖਾ ਦਿਓ ਜੀ।
ਆਹ ਲਓ ਜੀ ਦੋਸਤੋ, ਆਹ 3 ਨੰਬਰ ਤੇ ਬੱਚਾ ਦਾ ਬੱਧਾ ਦੇ ਵਿਚਕਾਰੇ ਕੱਟਾ ਜੀ ਇਹ ਵੀ। ਠੀਕ ਹੈ ਜੀ। ਇਹਦੀ ਦੋਸਤੋ ਪਹੁੰਚ ਹੋਊਗੀ 68,000 ਰੁਪਏ ਦੇ ਵਿੱਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲਾਇਆ ਫਿਰ 65,000 ਰੁਪਇਆ। 8 ਕਿਲੋ ਦੁੱਧ, ਬਿਲਕੁਲ ਤਾਜ਼ੀ ਸੂਈ, ਸੂਆ ਦੂਜਾ। ਇਹਦੋਂ ਅੱਗੇ ਵਰਿਆਮ ਜੀ 4 ਨੰਬਰ ਦੱਸੀ।
ਇਹ ਵੀ ਭਾਜੀ ਵੱਡੀ ਮਹੀਂ, ਸੂਆ ਦੂਜਾ ਜੀ।
ਹਾਂਜੀ।
ਸੂਈ ਨੂੰ ਹੋਇਆ ਜੇ ਇਹਨੂੰ ਕੋਈ ਮਹੀਨਾ।
ਇੱਕ ਮਹੀਨਾ ਹੋ ਗਿਆ।
ਮਗਰ ਕੱਟੀ ਏ, ਇਸੇ ਮਹਿ ਦੇ ਮਗਰ ਕੱਟੀ ਆ। ਭੈਣਾਂ ਦੀ ਬੜੇ ਫੋਨ ਆਉਂਦੇ ਆ ਭੈਣਾਂ ਦੇ ਵੀ ਕੱਟੀ ਵਾਲੀ ਮਹਿ ਚਾਹੀਦੀ ਸਾਨੂੰ, ਕੱਟੀ ਵਾਲੀ।
ਬਾਕੀ ਤਾਂ ਮੱਝਾਂ ਮਗਰ ਕੱਟੇ।
ਇਹ ਭਾਜੀ ਦੋ ਮਹੀਆਂ ਬਣ ਜਾਣੀਆਂ ਜਿਹੜਾ ਲੈ ਜਾ। ਚਲੋ ਕਈ ਭੈਣ ਭਰਾ ਆਖ ਦਿੰਦੇ ਆ, ਪਰ ਫਿਰ ਵੀ ਤੁਹਾਨੂੰ ਪਤਾ ਛੋਟੇ ਤੋਂ ਹੀ ਵੱਡਾ ਹੁੰਦਾ ਡੰਗਰ।
ਠੀਕ ਹੈ ਜੀ। ਹਾਂਜੀ, ਇਹ ਤੇ ਗੱਲ ਹੈਗੀ ਆ, ਬੂਟਾ ਲਾਵਾਂਗੇ ਤੇ ਬੂਟਾ ਸਹੀ ਪਊਗਾ ਨਾ।
ਹਾਂਜੀ ਹਾਂਜੀ, ਹਾਂ ਹਾਂ, ਇਹਦੇ ਮਗਰ ਕੱਟੀ ਏ ਤੇ ਦੁੱਧ ਦੇ ਥੱਲੇ 7 ਲੀਟਰ ਜੇ।
ਠੀਕ ਹੈ ਜੀ। ਠੀਕ ਹੈ ਜੀ, ਮੌਕੇ ਦਾ ਹੁਣ।
ਹਾਂ, ਮੌਕੇ ਦਾ ਕੱਟੀ ਸਣੇ।
ਠੀਕ ਠੀਕ ਹੈ ਜੀ।
ਥੋੜੀ ਜਿਹੀ ਬੰਦਿਆਂ ਦੀ ਸੇਵਾ ਨਹੀਂ ਹੈਗੀ, ਚਲੋ ਜੇ।
ਹਾਂਜੀ
ਤੇ ਦੁੱਧ ਦੇ ਥੱਲੇ 7 ਲੀਟਰ ਜੇ, ਸੂਆ ਦੂਜਾ।
ਜੀ। ਦੂਜਾ ਸੂਆ ਹੈ ਨਾ?
ਹਾਂਜੀ ਹਾਂਜੀ, ਇਹਦੀ ਵੀ ਭਾਜੀ ਜਾਇਜ਼ ਹੀ ਆ।
ਇਹਦੀ ਕਿੰਨੇ ਚ ਪਹੁੰਚ ਕਰਨੀ ਜੀ? ਹਾਂਜੀ,
ਨਹੀਂ ਨਹੀਂ ਨਹੀਂ, 1.25 ਲੱਖ ਆਪਾਂ ਮੰਗਣ ਵਾਲੀ ਦਾ ਨਹੀਂ ਮੰਗਿਆ ਤੇ ਆਪਾਂ ਇਹਦਾ ਕੀ ਮੰਗਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, 1.25 ਲੱਖ ਦੀ ਕਰਦੇ ਵੀ ਕੋਈ ਗੱਲ।
ਨਹੀਂ, ਬਿਲਕੁਲ ਜਾਇਜ਼ ਮੰਗਣੀ ਹੈ, ਦੇਣੀ ਹੈ ਜੀ ਆਪਾਂ, ਉਹ ਨਹੀਂ ਗੱਲ ਕੋਈ।
ਹਾਂਜੀ ਹਾਂਜੀ,
ਬਾਕੀ ਇੱਕ ਗੱਲ ਹੋਰ ਵੀ ਆ ਭਾਜੀ, 50,000 ਦੀਆਂ 55 ਦੇ ਬੱਚੇ ਤੋਂ ਬਿਨਾਂ ਡੰਗਰ ਵੇਚਣ ਦਾ ਆਪਾਂ, ਵੇਚਣ ਦਾ ਆਪਾਂ, ਕਿਉਂਕਿ ਬਾਹਰੋਂ ਨਹੀਂ ਮਿਲਦਾ।
ਮਿਲਦੇ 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 ਜੀ। ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ।
ਤੇ ਸੱਚ ਬੋਲੋ ਬੱਚੇ ਤੋਂ ਬਿਨਾਂ ਹੁਣ ਫੋਨ ਆਉਂਦਾ ਕਿ ਭੈਣ ਭਰਾ ਦੇ ਆਉਂਦਾ 50 ਅੰਦਰ ਦੇ ਭਾਅ ਚਾਹੀਦੇ ਆ, ਬੱਚੇ ਤੋਂ ਬਿਨਾਂ ਨਹੀਂ।
ਠੀਕ ਹੈ ਜੀ।
ਹੁਣ ਕਈ ਬੰਦੇ ਆਪਣੇ ਨਾਲ ਖੜ ਕੇ ਬਣਾਉਂਦੇ ਆ ਤੇ ਡੰਗਰ ਲੱਭਣ ਘੱਟਦੇ ਆ।
ਹਾਂ, ਨਹੀਂ ਮੈਂ ਤੇ ਆ ਚਲੋ ਇਹ ਗੱਲ ਤੋਂ ਬੜੀ ਖੁਸ਼ੀ ਵੀ ਚਾਰਾਂ ਦੇ ਮਗਰ ਬੱਚੇ ਆ, ਨਹੀਂ ਤੇ ਉਦਾਂ ਆਪਣੀ ਜਿੰਨੀਆਂ ਕੁ ਵੀਡੀਓ ਪੈਂਦੀਆਂ ਮੇਰੇ ਸਾਹ ਇੱਕ ਦੋ ਦੇ ਮਗਰ ਹੀ ਬੱਚੇ ਨੇ, ਬਾਕੀ ਸਾਰੇ ਬੱਚੇ ਦੇ ਬਿਨਾਂ ਹੁੰਦੀਆਂ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਚਲੋ ਲਿਆ ਕਰਾਂਗੇ, ਸਾਰਾ ਕੁਝ ਲਈ ਆਉਣਾ ਆਪਾਂ ਤੇ, ਉਹ ਨਹੀਂ ਗੱਲ, ਆਪਾਂ ਤੇ ਗੁਰੂ ਦੀ ਕਿਰਪਾ ਨਾਲ 7 8 ਡੰਗਰ ਵੱਧ ਸਕਦੇ, ਜਗ੍ਹਾ ਵਿਹਲੀ ਹੱਥ ਵਿਹਲਾ ਵਾ।
ਠੀਕ ਠੀਕ ਹੈ। ਹਾਂਜੀ ਹਾਂਜੀ, ਦੱਸੋ ਜੀ ਫਿਰ ਮੁੱਲ।
ਤੇ ਇਹਦੀ ਪਹੁੰਚ ਕਰ ਦਈਏ ਬਾਹਰ ਚ
ਬਾਹਰ ਬਾਹਰ ਚ ਨਹੀਂ, ਮਾਨ ਤਾਂ ਜੈ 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 ਕਰੀ।
ਕਿ 60 ਚ?
ਦੇਖੋ ਹੋਰ ਜੀ ਜੈ ਸਕੀ ਜਿੰਨੀ ਹੈਗੀ ਕਰ ਦੋ ਇੱਕ ਵਾਰੀ।
ਇੰਨਾ ਨਾ ਕਰੀਏ।
ਨਹੀਂ ਤੇਲ ਤੇ ਮਹਿੰਗਾ ਹੈ।
ਪੂਰੇ 58,000 ਦੀ ਪਹੁੰਚ, 100 ਕਿਲੋਮੀਟਰ ਤੱਕ।
ਲਓ ਜੀ, ਹਾਂਜੀ ਠੀਕ ਹੈ, ਠੀਕ ਹੈ ਜੀ।
ਜੇ ਕੋਈ ਗੱਡੀ ਆਪਦੀ ਲਊ ਤੇ 55,000 ਦੀ ਮਹੀਂ ਦੇਣੀ ਜੇ, ਸਿਰਫ 100 ਰੁਪਇਆ ਛੋੜ ਹੋਣੀ ਜੇ।
ਠੀਕ।
ਹਾਂਜੀ ਹਾਂਜੀ,
ਉਹ ਚਲੋ ਅੱਛਾ, ਸਾਰੇ ਭੈਣਾਂ ਭਰਾਵਾਂ ਦੀ ਕਰਨੀ ਪੈਂਦੀ ਫਿਰ। ਲਓ ਜੀ ਦੋਸਤੋ, ਮੁੱਲ ਇਹਦਾ ਹੈਗਾ ਜੀ 58,000 ਰੁਪਏ ਦੇ ਵਿੱਚ ਪਹੁੰਚ ਇਹਦੀ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਉਹ ਫਿਰ 55,000 ਰੁਪਏ ਹੈ ਜੀ। ਨਾਰਮਲ ਰੇਟ ਬਿਲਕੁਲ। ਚੰਗੀ ਤਾਜ਼ੀ ਆ ਮੱਝ, ਵੇਖੋ ਦੋਸਤੋ ਕੱਦ ਕਾਠ ਵੇਖੋ, ਕਰੋ ਚੈੱਕ। ਇਹਦੇ ਮਗਰ ਬੱਚਾ ਵੀ ਕੱਟੀ ਆ, ਦੋ ਮੱਝਾਂ ਮਿਲ ਜਾਣ ਤੁਹਾਨੂੰ।
7 ਲੀਟਰ ਦੁੱਧ ਹੈ ਜੀ ਇਹਦਾ।
ਠੀਕ ਹੈ ਜੀ।
ਹਾਂਜੀ, ਦੱਸਣਾ ਭਾਜੀ ਆਪਾਂ ਉਹੀ ਹੈ ਜਿਹੜਾ ਹੈਗਾ।
ਵੈਸੇ ਦੋਸਤੋ 55,000 ਰੁਪਈਆ ਰੇਟ ਹੈ, ਚਲੋ 3,000 ਰੁਪਈਆ ਉਤਰਾ ਦੇ ਕਿਰਾਏ ਛੱਡਤਾ ਵੀਰ ਨੇ ਵੀ ਤੁਹਾਨੂੰ 3,000 ਰੁਪਏ ਦੇ ਵਿੱਚ ਤੁਹਾਡੀ ਪਹੁੰਚ ਉਤਰੀ ਹੋ ਜਾਣੀ ਹੈ।
ਬਾਕੀ ਭਾਜੀ 50-50,000 ਦੀ ਮੈਂ 55 ਦੀ ਬੱਚੇ ਤੋਂ ਬਿਨਾਂ ਦੇਣ ਦਾ।
ਲਓ ਜੀ, ਕਰ ਲਓ ਚੈੱਕ ਜੀ।
ਇਹ ਆ ਵੀ ਜਿੱਦਾਂ ਆਈ ਚਲੋ ਉਦਾਂ ਆਪਾਂ ਦੇ ਦੇਣੀ। ਕੱਦ ਵੱਡਾ ਜੀ।
ਹਾਂਜੀ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਸੋਹਣਾ ਕੱਦ ਕਾਠ।
ਹਾਂਜੀ,
ਆ ਲਓ ਜੀ, ਵੇਖੋ ਜੀ ਪਿੱਠ ਪੁੜੇ ਦੀ ਚੌੜਾਈ ਦੋਸਤੋ ਵੇਖੋ, ਕਰੋ ਚੈੱਕ ਇਹਦੀ। ਇਹਦੇ ਮਗਰ ਬੱਚਾ ਭਾਜੀ ਦੀ ਕੱਟੀ ਦਿਖਾ ਦਿਓ।
ਕੱਟੀ ਹੈ ਜੀ, ਦਿਖਾ ਦਿਓ ਕੱਟੀ।
ਲਓ ਜੀ ਦੋਸਤੋ, ਆਹ ਇਹਦੇ ਮਗਰ ਕੱਟੀ ਜੀ, ਆਹ ਕਰ ਲਓ ਚੈੱਕ ਜੀ, ਸੋਹਣੀ ਕੱਟੀ ਹੈ ਦੋਸਤੋ ਬਿਲਕੁਲ, ਵੇਖੋ ਕਰੋ ਚੈੱਕ ਜੀ। ਲਓ ਜੀ, ਠੀਕ ਹੈ ਜੀ। ਬਾਕੀ ਤਿੰਨਾਂ ਮੱਝਾਂ ਦੇ ਮਗਰ ਜਿਹੜੇ ਆ ਬੱਚੇ ਕੱਟੇ ਆ।
ਇਹਦੀ ਪਹੁੰਚ ਹੋਊਗੀ ਕਿੰਨੇ ਚ ਬਰਿਆਮ ਦੱਸਿਆ, 68,000 ਚ?
ਨਹੀਂ ਜੀ, ਇਹਦੀ 58,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ।
58,000। ਸਭ ਤੋਂ ਘੱਟ ਰੇਟ ਦੋਸਤੋ ਇਹਦਾ 58,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
ਜੇ ਕੋਈ ਗੱਡੀ ਆਪਦੀ ਲਿਆਉਂਦਾ ਤੇ ਪੂਰੇ 55,000 ਦੀ।
ਹਾਂਜੀ, 55,000 ਰੁਪਏ ਦੀ ਮੱਝ ਮਿਲ ਜਾਣੀ ਹੈ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਨਾਰਮਲ ਘਰ ਹੀ ਜਿੱਥੋਂ ਆਈ ਆ, ਸੇਵਾ ਨਹੀਂ ਬੰਦੇ ਦੀ, ਅੰਦਰ ਮੈਂ ਬਾਈ ਜੀ ਹੋਈ ਜਾਵੇ ਇੱਕੇ ਥਾਂ।
ਠੀਕ ਹੈ ਜੀ, ਠੀਕ ਹੈ। ਹਾਂਜੀ, ਆ ਥੋੜਾ ਸਕਿਨ ਦੀ ਹੋਰ ਨਾ ਦੀ ਜਾਣਾ।
ਹਾਂਜੀ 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 ਹਾਂਜੀ, ਜੇ ਕੋਈ ਸੇਵਾ ਕਰੂਗਾ ਤੇ ਚਲੋ ਦੁੱਧ ਵੱਧ ਜੂਗੀ, ਆਪਾਂ ਉਹੀ ਦੱਸਣਾ ਹਾਲ ਦੀ ਘੜੀ, ਉਹੀ ਦੱਸਣਾ ਜਿਹੜਾ ਹੈਗਾ।
ਠੀਕ ਹੈ ਜੀ, ਦੁੱਧ ਵੱਧ ਜੂਗਾ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਚਾਰ ਨਗ ਤੁਹਾਨੂੰ ਦਿਖਾਤੇ ਤੇ ਚਾਰੇ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨਾਲ ਬੱਚੇ। ਡਿਟੇਲ ਸਾਰੀ ਦੱਸਤੀ ਹੈ ਵੀਰ ਨੇ ਕੱਲੇ ਕੱਲੇ ਨਗ ਦੀ। ਫੇਰ ਵੀ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਸੂਏ ਸਵਾਏ ਪਸ਼ੂ ਨੂੰ ਕਰ ਲਿਆ ਕਰੋ ਜਰੂਰ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੇ ਭਾਈ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਭਾਜੀ, ਫੋਨ ਨੰਬਰ ਹੈਗਾ ਜੀ 6284445127, 6284445127।
ਠੀਕ ਹੈ ਜੀ,
ਹੱਥ ਜੋੜ ਕੇ ਇਹੋ ਹੀ ਬੇਨਤੀ ਭੈਣ ਭਰਾਵਾਂ ਗਾੜੀ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਆਪਾਂ ਨੂੰ ਸਾਈ ਬਿਆਨਾ ਪਾਓ, ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਵਾਰੀ ਕੰਫਰਮ ਕਰ ਲਿਆ ਕਰੋ ਵੀ ਕਿੰਨਵੇਂ ਨੰਬਰ ਵਾਲੀ ਮੱਝ ਆ ਤੇ ਕਿਹੜੀ ਮੱਝ ਆ, ਜਾਂ ਨੰਬਰ ਦੇ ਹਿਸਾਬ ਨਾਲ ਕੰਫਰਮ ਕਰ ਲਿਆ ਜਾਂ ਰੇਟ ਦੇ ਹਿਸਾਬ ਨਾਲ ਕੰਫਰਮ ਕਰ ਲਿਆ।
ਠੀਕ ਹੈ ਜੀ। ਹਾਂ, ਆਪਾਂ ਠੀਕ ਹੈ ਜੀ, ਰੇਟ।
ਕਈ ਭੈਣ ਭਰਾ ਮੰਨ ਲਓ ਸ਼ਾਰਟ ਚੱਲਦਾ, ਸ਼ਾਰਟ ਦੇ ਵਿੱਚ ਵੇਖ ਲੈਂਦੇ ਆ ਵੀ ਮੱਝ ਐਵੇਂ ਸ਼ਾਰਟ ਕਈ ਵਾਰੀ ਤੁਸੀਂ ਉਧਰੋਂ ਸ਼ੁਰੂ ਕੀਤਾ ਹੁੰਦਾ ਹੈ, ਉਹ ਫਿਰ ਐਂ ਵੀ ਕਨਫਿਊਜ਼ ਹੋਏ ਨੇ ਕਿ ਜਾਂ ਸਕਰੀਨ ਜਾਂ ਚੱਲਦੀ ਵੀਡੀਓ 'ਚ ਸ਼ਾਰਟ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਲਿਆ ਕਰੋ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਨਹੀਂ, ਆਪਾਂ ਸ਼ੋਰਟ ਹੀ ਜੇ ਪਾਸੋਂ ਤੋਰਨੀ। ਹਾਂ, ਠੀਕ ਹੈ, ਠੀਕ ਹੈ।
ਤੇ ਕਿਉਂਕਿ ਭਾਜੀ ਗੱਲ ਇਹ ਆ ਵੀ ਇਹਦੇ ਵਿੱਚ ਮੁੜ ਕੇ ਕਈ ਵਾਰੀ ਇੱਥੋਂ ਭੈਣ ਭਰਾ ਕਈ ਆ ਕੇ ਹੋ ਕੇ ਮੁੜਦੇ ਆ।
ਮੁੜਦੇ ਮੁੜਦੇ, ਹਾਂਜੀ, ਠੀਕ ਹੈ,
ਤੇ ਬਾਕੀ ਗੱਲ ਇਹ ਜੇ ਵੀ ਸਾਈ ਜਿਹੜਾ ਪਾਉਂਦਾ, ਸਾਈ ਦਾ ਸਮਾਂ ਹੋਊਗਾ 24 ਘੰਟਿਆਂ ਦਾ, ਉਹ ਵੀ ਜੇ ਕੋਈ ਸਾਈ ਆਪਾਂ ਨੂੰ ਕੋਈ 5-4 ਹਜ਼ਾਰ ਪਾਊਗਾ, ਤੇ ਬਾਕੀ ਸਾਈ ਪਾਇਆ ਜੇ ਆਪਾਂ ਡੰਗਰ ਵੇਚੀਏ ਤੇ ਆਪਾਂ ਓਨੇ ਨਾ ਓਨੇ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਡਬਲ ਉਹਨਾਂ ਨਾਲ ਡਬਲ ਮਿਲਣਗੇ ਨਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਬੇਨਤੀ ਇਹੋ ਆ ਵੀ ਘਰੇ ਆ ਗਏ ਭੈਣਾਂ ਗਾੜੀ ਵੀ ਹੱਥ ਜੋੜ ਕੇ ਬੇਨਤੀ ਆ ਤੇ ਭਰਾਵਾਂ ਗਾੜੀ ਵੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਤੇ ਜ਼ਰੂਰ ਕਰੋ।
ਠੀਕ ਹੈ ਜੀ, ਤਸੱਲੀ ਕਰਨਾ। ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।